ਹਾਂਜੀ ਸੱਜਣੋ, ਲੈ ਵੀ ਮਿੱਤਰੋ, ਇਹ ਪਿਆਰ ਦੇ ਰਿਸ਼ਤੇ ਦਾ ਤੁਸੀਂ ਕੀ ਨਾਮ ਰੱਖਣਾ ਚਾਹੋਗੇ? ਕਿਉਂਕਿ ਆਪਣੇ ਜ਼ਿਆਦਾਤਰ ਨਾ ਜਵਾਕ ਨੇ ਜਿਹੜੇ, ਉਹ ਆਪਣੇ ਨਾਲ ਰਹਿ ਕੇ ਪਸ਼ੂ ਦੇ ਵਿੱਚ ਹੀ, ਮਤਲਬ ਪਸ਼ੂ ਆਪਣੇ ਨਾਲ ਹੀ ਹੁੰਦੇ ਨੇ ਨਾ, ਉਹਨਾਂ ਨਾਲ ਹੀ ਪਿਆਰ ਪਾ ਲੈਂਦੇ ਨੇ ਬਹੁਤ ਜ਼ਿਆਦਾ, ਅਤੇ ਪਸ਼ੂ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਅਤੇ ਕਹਿੰਦੇ ਹੁੰਦੇ ਆ ਵੀ ਬੱਚਾ ਵੀ ਰੱਬ ਹੀ ਹੁੰਦਾ, ਅਤੇ ਜੇ ਆਪਾਂ ਸਹੀ ਮਾਇਨੇ ਨਾਲ ਦੇਖੀਏ, ਗਊ ਮਾਤਾ, ਗਊ ਤਾਂਘੂ ਮਾਤਾ ਕਹਿੰਦੇ ਆਪਾਂ ਨਾ, ਅਤੇ ਇਹ ਵੀ ਸਮਝਦੀ ਹੈ ਯਾਰ ਵੀ ਯਾਰ ਇਹ ਇਹ ਵੀ ਮੈਨੂੰ ਬੱਚਾ ਇਹ ਪੁੱਤਾਂ ਵਾਂਗੂ ਹੈ। ਤਾਂ ਤੁਸੀਂ ਆਪ ਹੀ ਦੇਖੋ, ਪਸ਼ਮਾ ਦੇਖੋ ਕਿੰਨਾ ਕਰ ਰੱਖਿਆ ਹੈ ਨਾ, ਦੁੱਧ ਥਣਾਂ ਦੇ ਵਿੱਚੋਂ ਐਵੇਂ ਨਿਕਲੀ ਜਾਂਦਾ, ਅਤੇ ਇਹਨੂੰ ਭੋਰਾ ਵੀ ਉਹ ਐ ਨਹੀਂ ਹੈਗਾ ਵੀ ਮਾੜਾ ਜਿਹਾ ਵੀ ਹਿੱਲ ਜੂਗੀ। ਜਿੰਨਾ ਚਿਰ ਇਹ ਥਣਾਂ ਨੂੰ ਪ- ਪਲੋਸੀ ਜਾਂਦਾ ਜਾਂ ਚੁੰਘੀ ਜਾਂਦਾ ਦੁੱਧ, ਉਨਾ ਚਿਰ ਇਹ ਨਾ ਆਰਾਮ ਨਾਲ ਖੜ੍ਹੀ ਰਹਿੰਦੀ ਹੈਗੀ, ਨਾ ਕੋਈ ਹਿੱਲ ਜੁੱਲ, ਨਾ ਇਹਦੇ ਮਾਰਨਾ ਇਹਨੇ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਤੁਹਾਡੇ ਵੀ ਕਈ ਵਾਰ ਘਰੇ ਕੋਈ ਇਹੋ ਜਿਹਾ ਕੁਛ ਕਰਦੇ ਨੇ ਜਵਾਕ ਜਾਂ ਪਿਆਰ ਰੱਖਦੇ ਆ ਜਾਨਵਰਾਂ ਨਾਲ, ਤਾਂ ਕਮੈਂਟ ਜ਼ਰੂਰ ਕਰਿਓ ਜੀ।